ਪੰਜਾਬ ਦੇ ਵਿੱਚ ਆਪਾਂ ਅੱਜ ਇੱਕ ਅਜਿਹੇ ਭਾਈਚਾਰੇ ਦੇ ਬਾਰੇ ਗੱਲਬਾਤ ਕਰਾਂਗੇ ਜਿਹੜਾ ਮਿਨੋਰਟੀ ਦੇ ਵਿੱਚ ਆ ਪੂਰੇ ਦੇਸ਼ ਭਰ ਦੇ ਵਿੱਚ, ਪਰ ਪੰਜਾਬ ਤੇ ਜੰਮੂ ਕਸ਼ਮੀਰ ਦੋ ਵਾਹਦ ਅਜਿਹੇ ਸੂਬੇ ਨੇ ਜਿੱਥੇ ਮਿਨੋਰਟੀ ਮੈਜੋਰਟੀ ਦੇ ਵਿੱਚ ਆ। ਸਿੱਖ ਭਾਈਚਾਰਾ ਪੰਜਾਬ ਦੇ ਵਿੱਚ ਤੇ ਮੁਸਲਿਮ ਭਾਈਚਾਰਾ ਜਿਹੜਾ ਉਹ ਜੰਮੂ ਕਸ਼ਮੀਰ ਦੇ ਵਿੱਚ। ਦੇਸ਼ ਭਰ ਦੇ ਵਿੱਚ ਮਿਨੋਰਟੀ ਹੋਣ ਦੇ ਬਾਵਜੂਦ ਇੱਥੇ ਉਹ ਮੈਜੋਰਟੀ ਦੇ ਵਿੱਚ ਨੇ। ਪਰ ਇੱਕ ਰਿਪੋਰਟ, ਇੱਕ ਖਬਰ ਇਹ ਦਾਅਵਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਸਿੱਖ ਹੁਣ ਮਿਨੋਰਟੀ ਯਾਨੀ ਕਿ ਘੱਟ ਗਿਣਤੀ ਹੋ ਰਹੇ ਨੇ ਜੀ।
ਪ੍ਰਵੀਨ ਜੀ, ਇਹ ਖਦਸ਼ਾ, ਇਹ ਫਿਕਰ ਕਾਫੀ ਸਮੇਂ ਤੋਂ ਪ੍ਰਗਟਾਇਆ ਜਾਂਦਾ ਰਿਹਾ ਕਈ ਪਹਿਲੂਆਂ ਤੋਂ, ਕਿ ਜਿਸ ਕਦਰ ਪ੍ਰਵਾਸ ਵੱਧ ਗਿਆ ਪੰਜਾਬ ਤੋਂ, ਜਿਸ ਕਦਰ Punjabi ਲੋਕ ਵਿਦੇਸ਼ਾਂ ਨੂੰ ਜਾ ਰਹੇ ਨੇ, ਸੋ ਇਹਦਾ ਮਤਲਬ ਪੰਜਾਬ 'ਚ Punjabi ਵੀ ਘੱਟ ਗਿਣਤੀ ਹੋ ਜਾਣਗੇ, ਤੇ ਜੇ Punjabi ਘੱਟ ਗਿਣਤੀ ਹੋਣਗੇ ਤਾਂ ਵੱਡੀ ਗਿਣਤੀ ਪੰਜਾਬ 'ਚ ਸਿੱਖ ਭਾਈਚਾਰੇ ਦੀ ਹੈ, ਇਹਦਾ ਮਤਲਬ ਫਿਰ ਸਿੱਖ ਵੀ ਪੰਜਾਬ 'ਚ ਘੱਟ ਗਿਣਤੀ ਹੋਣਗੇ।
ਜੀ ਬਿਲਕੁਲ। ਜੀ। ਹੂੰ ਹੂੰ ਹੂੰ। ਹੂੰ।
ਇਸ ਦਾ ਦੂਸਰਾ ਪਹਿਲੂ ਇਹ ਵੀ ਸੀਗਾ ਕਿ ਇੱਕ ਤਾਂ ਇਹ ਪਹਿਲੂ ਹੈ ਕਿ ਵਿਦੇਸ਼ ਜਾਣ ਕਰਕੇ ਸਾਡੀ ਗਿਣਤੀ ਘਟ ਰਹੀ ਹੈ, ਦੂਸਰਾ ਇਹ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਬਾਹਰਲੇ ਸੂਬਿਆਂ ਤੋਂ ਆਮਦ ਹੋ ਰਹੀ ਹੈ।
ਜੀ।
ਉਸ ਆਮਦ ਦੇ ਨਾਲ ਮਤਲਬ ਕਿ ਇਹ ਹੈ ਕਿ ਜੀ ਪੰਜਾਬ 'ਚ ਸਿੱਖਾਂ ਦੀ ਗਿਣਤੀ ਘਟ ਜਾਣੀ ਹੈ।
ਹੂੰ।
ਇਹਦਾ ਖਦਸ਼ੇ ਕਈ ਵਾਰ ਪ੍ਰਗਟਾਏ ਜਾਂਦੇ ਰਹੇ।
ਜੀ।
ਹੁਣ ਇਹ ਤੱਥ ਸਾਹਮਣੇ ਆਉਣ ਲੱਗਾ ਕਿ ਬਿਲਕੁਲ ਸਕੂਲਾਂ ਦੀ ਵਿੱਚ ਜਵਾਕ ਜਿਹੜੇ ਦਾਖਲ ਨੇ ਉਹਨਾਂ ਦੇ ਹਵਾਲੇ ਨਾਲ ਇਹ ਅੰਕੜੇ ਸਾਹਮਣੇ ਆ ਰਹੇ ਨੇ ਕਿ ਜਿਹੜੇ ਮੁੱਢਲੀਆਂ ਪ੍ਰਾਇਮਰੀ ਕਲਾਸ ਵਾਲੇ ਵਿਦਿਆਰਥੀ ਨੇ ਉਹਨਾਂ ਦੀ ਗਿਣਤੀਆਂ ਦੇ ਵਿੱਚ ਪਿਛਲੀ ਵਾਰ ਦੇ ਮੁਕਾਬਲੇ 2011 ਦੀ ਜਨਗਣਨਾ ਦੇ ਮੁਕਾਬਲੇ ਹੁਣ ਤਾਜ਼ਾ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਉਹਦੇ ਅਨੁਸਾਰ ਬੱਚਿਆਂ ਦੀ ਗਿਣਤੀ ਘਟੀ ਹੈ।
ਹੂੰ ਹੂੰ। ਹੂੰ। ਹੂੰ।
ਮਤਲਬ ਸਰਕਾਰੀ ਤੋਂ ਲੈ ਕੇ ਪ੍ਰਾਈਵੇਟ ਤੱਕ ਜਿੰਨੇ ਸਕੂਲ ਨੇ ਉਹਨਾਂ ਸਾਰਿਆਂ ਦੇ ਵਿੱਚ ਸਿੱਖ ਬੱਚਿਆਂ ਦੀ ਗਿਣਤੀ ਦਾ ਘਟਣਾ, ਇਹਦਾ ਮਤਲਬ ਪੰਜਾਬ ਦੇ ਵਿੱਚ ਸਿੱਖ ਘੱਟ ਗਿਣਤੀ ਹੋ ਰਹੇ।
ਹੂੰ। ਹੂੰ ਹੂੰ ਹੂੰ।
ਹੁਣ ਬੇਸ਼ੱਕ ਇਹਦਾ ਦੂਆ ਪਾਸਾ ਇਹ ਹੈ ਕਿ ਪੰਜਾਬ ਦੇ ਵਿੱਚ ਪਿਛਲੀ ਵਾਰ ਦੇ ਮੁਕਾਬਲੇ ਮੁਸਲਮਾਨ ਭਾਈਚਾਰੇ ਦੀ ਗਿਣਤੀ ਥੋੜਾ ਜਿਹਾ ਇਜ਼ਾਫਾ ਦੇਖਿਆ ਜਾ ਰਿਹਾ, ਹਿੰਦੂ ਭਾਈਚਾਰੇ ਦੀ ਗਿਣਤੀ 'ਚ ਖਾਸਾ ਇਜ਼ਾਫਾ ਦੇਖਿਆ ਜਾ ਰਿਹਾ।
ਜੀ।
ਸੋ ਇਹਦਾ ਮਤਲਬ ਪੰਜਾਬ ਦੇ ਵਿੱਚ ਹਿੰਦੂ ਬਹੁ ਗਿਣਤੀ ਹੋ ਜਾਣਗੇ, ਪਰ ਸੱਚਾਈ ਉਹਦੇ ਵਿੱਚ ਇਹ ਵੀ ਹੋਊਗੀ ਕਿ ਪੰਜਾਬ 'ਚ ਜੇ ਹਿੰਦੂ ਬਹੁ ਗਿਣਤੀ ਵੀ ਹੋਣਗੇ ਤਾਂ ਉਹ 'ਚ Punjabi ਹਿੰਦੂ ਘੱਟ ਹੋਣਗੇ।
ਹੂੰ।
ਹੁਣ ਉਹਨਾਂ ਦੀ ਵੀ ਗਿਣਤੀ ਘਟਣੀ ਹੈ ਤੇ ਬਾਹਰਲਿਆਂ ਦੀ ਵੱਧ ਜਾਣੀ ਹੈ, ਤੇ ਦਿਖਣ ਨੂੰ ਇਹ ਲੱਗੂਗਾ ਕਿ ਹਾਂ ਵੀ ਉਹ ਵੱਧ ਗਏ, ਪਰ ਅਸਲ 'ਚ ਪੰਜਾਬ 'ਚ ਪੰਜਾਬੀਆਂ ਦੀ ਘੱਟ ਗਿਣਤੀ ਹੋ ਜਾਣੀ ਹੈ।
ਜੀ।
ਹੁਣ ਮੇਰੇ ਕੋਲ ਰਿਪੋਰਟ ਪਈ ਹੈ, ਇਹ ਅਜੀਤ ਅਖਬਾਰ ਨੇ ਪ੍ਰਕਾਸ਼ਿਤ ਕੀਤੀ ਹੈ।
ਠੀਕ ਹੈ ਜੀ।
ਪੰਜਾਬ 'ਚ ਸਿੱਖ ਬੱਚਿਆਂ ਦੀ ਘਟਦੀ ਜਾ ਰਹੀ ਗਿਣਤੀ ਚਿੰਤਾ ਦਾ ਸਬਬ। ਕਹਿੰਦੇ ਜੀ ਸਿੱਖ ਨੌਜਵਾਨਾਂ ਦਾ ਵਿਦੇਸ਼ ਪ੍ਰਵਾਸ ਅਤੇ ਦੂਜੇ ਰਾਜਾਂ ਤੋਂ ਪ੍ਰਵਾਸੀਆਂ ਦੀ ਵੱਡੀ ਆਮਦ ਨੇ ਪੰਜਾਬ ਦੀ ਜਨਸੰਖਿਆ 'ਚ ਸਿੱਖ ਬਹੁ ਗਿਣਤੀ ਨੂੰ ਘੱਟ ਗਿਣਤੀ ਦੀ ਸਥਿਤੀ ਵੱਲ ਧੱਕ ਦਿੱਤਾ ਹੈ।
ਹੂੰ ਹੂੰ। ਹੂੰ ਜੀ।
ਯੂਨੀਫਾਈਡ ਡਿਸਟ੍ਰਿਕਟ ਇਨਫੋਰਮੇਸ਼ਨ ਸਿਸਟਮ ਦੁਆਰਾ ਐਜੂਕੇਸ਼ਨ ਪਲੱਸ ਦੀ 2023 2023-24 ਦੀ ਰਿਪੋਰਟ ਮੁਤਾਬਕ ਪੰਜਾਬ ਦੇ ਸਕੂਲਾਂ 'ਚ ਸਿੱਖ ਬੱਚਿਆਂ ਦੀ ਗਿਣਤੀ ਘਟਣ ਨਾਲ ਸੂਬੇ ਦੀ ਸਿੱਖ ਆਬਾਦੀ 'ਚ ਗਿਰਾਵਟ ਸਪਸ਼ਟ ਦੇਖੀ ਜਾ ਰਹੀ ਹੈ।
ਹੂੰ ਹੂੰ। ਹੂੰ।
ਰਿਪੋਰਟ ਅਨੁਸਾਰ ਮੁੱਢਲੇ ਪੱਧਰ ਤੇ 3 ਤੋਂ 8 ਸਾਲ ਦੇ ਜਵਾਕ,
ਜੀ।
3 ਤੋਂ 8 ਸਾਲ ਦੇ ਜਵਾਕਾਂ ਉੱਤੇ ਸਕੂਲਾਂ 'ਚ ਸਿੱਖ ਬੱਚਿਆਂ ਦੀ ਪ੍ਰਤੀਸ਼ਤਤਾ 49% ਹੈ।
ਹੂੰ।
ਜੋ ਕਿ 2011 ਦੀ ਜਨਗਣਨਾ ਅਨੁਸਾਰ 57.7% ਸੀ।
ਜੀ।
ਪੂਰੇ ਪੰਜਾਬ 'ਚ ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਸਰਕਾਰੀ ਹੈ, ਚਾਹੇ ਉਹ ਕਰੈਚ ਹੈ ਤੇ ਚਾਹੇ ਉਹ ਆਂਗਣਵਾੜੀ ਹੈ, ਚਾਹੇ ਉਹ ਪਹਿਲੀ ਕੱਚੀ ਵਾਲਾ ਸਕੂਲ ਹੈ, 3 ਤੋਂ 8 ਸਾਲ ਦੇ ਜਿਹੜੇ ਕੁੱਲ ਜਵਾਕ ਬਾਹਰ ਨਿਕਲੇ ਸਕੂਲਾਂ ਕਰੈਚਾਂ ਦੇ ਲਈ, ਉਹਦੇ ਵਿੱਚ ਸਿੱਖ ਵਿਦਿਆਰਥੀਆਂ ਦੀ ਗਿਣਤੀ 49% ਹੈ, ਜਿਹੜੀ ਕਿਸੇ ਸਮੇਂ 57.7% ਹੁੰਦੀ ਸੀ।
ਹੂੰ ਹੂੰ ਜੀ।
ਇਹਦਾ ਮਤਲਬ ਕਿ ਸਿੱਧੀ ਸਾਡੀ 8.7% ਗਿਣਤੀ ਘਟ ਗਈ। ਤੇ ਜੇ ਇਹ ਸ਼ੁਰੂਆਤੀ ਹੈ ਤਾਂ ਇਸੇ ਨੇ ਕੱਲ੍ਹ ਨੂੰ ਜਵਾਨ ਹੋਣਾ,
ਹੂੰ ਹੂੰ ਹੂੰ
ਇਸੇ ਨੇ ਕੱਲ੍ਹ ਨੂੰ ਪ੍ਰਵਾਨ ਚੜ੍ਹਨਾ, ਇਹੀ ਗਿਣਤੀ ਮਿਣਤੀ ਬਣਨੀ ਹੈ ਅੱਗੇ।
ਜੀ ਬਿਲਕੁਲ।
ਇਹਦਾ ਮਤਲਬ ਸਾਡੀ ਕੁੱਲ ਜਨਸੰਖਿਆ 'ਚ ਸਿੱਖ ਪੰਜਾਬ 'ਚ ਘੱਟ ਗਿਣਤੀ ਹੋ ਰਹੇ ਨੇ, ਇਹ ਸਪਸ਼ਟ ਸੰਦੇਸ਼।
ਹੂੰ ਹੂੰ
ਉਹ ਕਹਿੰਦੇ ਜੀ ਪੰਜਾਬ 'ਚ ਜਨਮ ਦਰ 2011 ਦੇ ਮੁਤਾਬਕ 5,11,000 ਤੋਂ 2020 ਤੱਕ ਆਉਂਦੀ ਹੈ 3,81,000 ਤੱਕ ਘਟੀ ਹੈ। ਇਸ ਗਿਰਾਵਟ ਦਾ ਮੁੱਖ ਕਾਰਨ ਸਿੱਖ ਨੌਜਵਾਨਾਂ ਦਾ ਵਿਦੇਸ਼ ਪ੍ਰਵਾਸ, ਉੱਤਰ ਪ੍ਰਦੇਸ਼, ਬਿਹਾਰ ਵਰਗੇ ਸੂਬਿਆਂ ਤੋਂ ਪ੍ਰਵਾਸੀਆਂ ਦੀ ਆਮਦ।
ਠੀਕ ਹੈ। ਹੂੰ
ਪ੍ਰਵੀਨ ਜੀ, ਜਦੋਂ ਇੱਥੋਂ ਜਿਹੜਾ ਪੰਜਾਬ ਦਾ ਜਵਾਕ ਹੈ ਉਹ ਸਿੱਖ ਭਾਈਚਾਰੇ ਦਾ, ਜੇ ਸਿੱਖ ਬਹੁ ਗਿਣਤੀ ਦਾ ਜ਼ਿਆਦਾ ਬੱਚੇ ਵੀ ਉਹਨਾਂ ਦੇ ਜਾਣਗੇ ਵਿਦੇਸ਼ ਨੂੰ,
ਹੂੰ ਹੂੰ
ਤੇ ਉਹ ਜੇ ਦੂਸਰੇ ਭਾਈਚਾਰੇ ਨੇ ਪੰਜਾਬੀਆਂ ਦੇ ਉਹਨਾਂ ਦੇ ਵੀ ਜਾ ਰਹੇ ਨੇ।
ਹੂੰ
ਸੋ ਉਹ ਕਹਿੰਦੇ ਕਿ ਜਿਹੜਾ ਜਵਾਕ ਜਾ ਰਿਹਾ ਉਹ ਕੋਈ +2 ਕਰਕੇ ਜਾ ਰਿਹਾ, ਕੋਈ BA ਕਰਕੇ ਜਾ ਰਿਹਾ, ਕੋਈ ਵਿਆਹ ਕਰਾ ਕੇ ਉੱਥੇ ਜਾ ਰਿਹਾ, ਤੇ ਫਿਰ ਉਹਨਾਂ ਦੀ ਅਗਲੀ ਪੀੜ੍ਹੀ ਤਾਂ ਵਿਦੇਸ਼ 'ਚ ਜੰਮੂਗੀ,
ਹੂੰ ਬਿਲਕੁਲ।
ਇੱਥੇ ਪੀੜ੍ਹੀ ਜੰਮ ਨਹੀਂ ਰਹੀ। ਪਰ ਜਿਹੜੇ ਇੱਥੇ ਮਜ਼ਦੂਰੀ ਕਰਨ, ਲੇਬਰ ਕਰਨ ਆ ਰਹੇ ਨੇ, ਉਹ ਨਾਲ ਆਪਣੀ ਨਾ ਵਿਆਹੀ ਨੂੰ ਲਿਆ ਰਹੇ ਨੇ ਜਾਂ ਇੱਥੇ ਆ ਕੇ ਵਿਆਹ ਕਰਾ ਰਹੇ ਨੇ ਜਾਂ ਆਪਣੇ ਛੋਟੇ ਜਵਾਕਾਂ ਨੂੰ ਲਿਆ ਰਹੇ ਨੇ, ਇੱਥੇ ਆ ਕੇ ਆਧਾਰ ਕਾਰਡ ਬਣਾ ਰਹੇ ਨੇ, ਵੋਟ ਬਣਾ ਰਹੇ ਨੇ, ਉਹ ਇੱਥੇ ਦੇ ਵਸਨੀਕ ਬਣ ਰਹੇ ਨੇ, ਉਹਨਾਂ ਦੀ ਗਿਣਤੀ ਵਧ।
ਹੂੰ ਹੂੰ
ਹੁਣ ਇਸੇ ਮੁਤਾਬਕ ਕਹਿੰਦੇ ਜੀ, ਮਤਲਬ ਇਹ ਰਿਪੋਰਟ ਦੇ ਮੁਤਾਬਕ ਘੱਟ ਗਿਣਤੀ ਵਿਦਿਆਰਥੀਆਂ ਦਾ ਦਾਖਲਾ 54.3% ਹੈ, ਜਦੋਂ ਕਿ ਸੈਕੰਡਰੀ ਪੱਧਰ ਦੇ ਉੱਤੇ 14 ਤੋਂ 18 ਸਾਲ ਤੱਕ ਦੇ ਵਿੱਚ 50.3% ਹੈ।
ਹੂੰ ਹੂੰ
ਸਿੱਖ ਬੱਚਿਆਂ ਦੀ ਹਿੱਸੇਦਾਰੀ ਮੁੱਢਲੇ ਪੱਧਰ ਤੇ 49% ਤੱਕ ਸੀਮਤ ਹੋ ਗਈ ਹੈ, ਜਦੋਂ ਕਿ ਮੁਸਲਿਮ ਵਿਦਿਆਰਥੀਆਂ ਦੀ ਪ੍ਰਤੀਸ਼ਤਤਾ ਦੇ ਵਿੱਚ 3.4% ਜੋ ਕਿ 2021-22 ਦੇ ਵਿੱਚ 2.7% ਸੀ।
ਹੂੰ ਜੀ। ਠੀਕ ਹੈ।
ਸਿੱਖ ਭਾਈਚਾਰੇ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ, 2.7 ਤੋਂ 3.4 ਹੋ ਗਏ।
ਹੂੰ
ਹੁਣ ਇਹ ਇਕੱਲਾ ਵਾਧਾ ਸਥਾਨਕ ਮੁਸਲਿਮ ਭਾਈਚਾਰੇ ਨਾਲ ਨਹੀਂ ਹੈ, ਜਿਹੜੇ ਯੂਪੀ ਤੋਂ ਆ ਰਹੇ ਨੇ, ਹੋਰਨਾਂ ਸੂਬਿਆਂ ਤੋਂ ਆ ਰਹੇ ਨੇ, ਉਹਨਾਂ ਦਾ ਇਜ਼ਾਫਾ ਹੈ।
ਹੂੰ
ਮੂਲ ਪੰਜਾਬੀ ਮੁਸਲਿਮ ਭਾਈਚਾਰੇ ਦਾ ਇਜ਼ਾਫਾ ਇਹ 'ਚ ਬਹੁਤ ਘੱਟ ਹੈ। ਫਿਰ ਸਿੱਖ ਬੱਚਿਆਂ ਦੀ ਪ੍ਰਤੀਸ਼ਤਤਾ 45, ਹਿੰਦੂ ਬੱਚਿਆਂ ਦੀ ਪ੍ਰਤੀਸ਼ਤਤਾ 45.7% ਹੈ, ਜੋ ਕਿ 2011 ਦੀ ਜਨਗਣਨਾ ਸਮੇਂ 38.48% ਸੀ।
ਹੂੰ ਇਹਨਾਂ ਦੇ ਵਿੱਚੋਂ ਬਹੁਤੇ ਉਹੀ ਨੇ ਜਿਹੜੇ
ਹੁਣ ਇਹਦਾ ਮਤਲਬ ਇਹਦੇ ਵਿੱਚ ਵੀ 7% ਦਾ ਇਜ਼ਾਫਾ ਹੈ।
ਹੂੰ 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 ਹੂੰ
7.22% ਪੰਜਾਬ 'ਚ ਹਿੰਦੂ ਜਨਸੰਖਿਆ ਦਾ ਵਾਧਾ ਹੋਇਆ। ਹੁਣ ਇਹਦੇ ਵਿੱਚ ਵੀ ਜਿਹੜੀ ਯੂਪੀ ਬਿਹਾਰ ਤੋਂ ਆ ਰਹੇ ਨੇ ਇੱਥੇ ਕੰਮ ਕਰਨ, ਉਹ ਆਪਣੇ ਧਰਮ ਦੇ ਅਨੁਸਾਰ ਹਿੰਦੂ ਨੇ, ਤੇ ਇਸ ਲਈ ਐਂ ਲੱਗੂਗਾ ਕਿ ਪੰਜਾਬ ਦੇ ਵਿੱਚ ਹਿੰਦੂਆਂ ਦੀ ਗਿਣਤੀ ਵੱਧ ਗਈ।
ਹੂੰ
ਅਸਲ 'ਚ ਉਹ ਬਾਹਰਲੇ ਸੂਬਿਆਂ ਵਾਲੀ ਵੀ ਵਧਣੀ ਹੈ।
ਹੂੰ
Punjabi ਨੇ ਤੇ ਸਿੱਖਾਂ ਨੇ ਸਿੱਧੇ ਰੂਪ 'ਚ ਘੱਟ ਗਿਣਤੀ ਹੋਣਾ। ਔਰ ਕੱਲ੍ਹ ਨੂੰ ਜੇਕਰ ਇਸ ਤਰ੍ਹਾਂ ਗਿਣਤੀ ਮਿਣਤੀ ਵੱਧਦੀ ਹੈ, ਚਾਹੇ ਉਹ ਹਿੰਦੂ ਧਰਮ ਦੇ ਹਵਾਲੇ ਨਾਲ, ਇਹਦਾ ਮਤਲਬ ਬੀਜੇਪੀ ਆਪਣੀ ਖੇਡ ਦੀ ਬਿਸਾਤ ਵਿਛਾ ਕੇ ਬੈਠੀ ਹੈ ਕਿ ਕੋਈ ਨਾ 2027 ਨਾ ਅਸੀਂ 2032 ਸਹੀ।
ਜੀ।
ਸੋ ਇਹਦਾ ਮਤਲਬ ਉਹਨਾਂ ਦੀ ਗੇਮ ਤਾਂ ਉਦੋਂ ਸੈੱਟ ਆਊਗੀ, ਫਿਰ ਉਹ ਧਰਮ ਦਾ ਪੱਤਾ ਖੇਡਣਗੇ ਤੇ ਫਿਰ ਉਹ ਚੱਲੂ।
ਹਾਂਜੀ, ਉਦੋਂ ਨੂੰ ਤਾਂ ਬਹੁਤ ਵੋਟਾਂ ਬਣ ਜਾਣਗੀਆਂ।
ਅੱਜ ਦੀ ਤਰੀਕ ਦੇ ਵਿੱਚ ਵੀ ਤੁਸੀਂ ਜੇ ਚੈੱਕ ਕਰੋ ਤਾਂ ਚੰਡੀਗੜ੍ਹ ਤੋਂ ਲੈ ਕੇ ਮਤਲਬ ਕਿ ਆਪਾਂ ਮੋਹਾਲੀ ਤੇ ਲੁਧਿਆਣੇ ਨੂੰ ਵੀ ਜੇ ਦੇਖ ਲਈਏ, ਇੱਥੋਂ ਤੱਕ ਕਿ ਹੋ ਸਕਦਾ ਕਿ ਅੰਮ੍ਰਿਤਸਰ ਜਾਂ ਬਠਿੰਡੇ ਵਾਲੇ ਪਾਸੇ ਵੀ ਚਰਚਾ ਆਪਾਂ ਪਹਿਲਾਂ ਵੀ ਕੀਤੀ ਸੀ ਕਿ ਐਮਪੀ ਸੀਟਾਂ ਨੂੰ ਪ੍ਰਭਾਵਿਤ ਕਰਦੇ ਆ, ਪਰ ਲੁਧਿਆਣਾ ਮੋਹਾਲੀ ਦਾ ਅਜਿਹੇ ਨੇ ਜਿੱਥੇ Punjabi ਘੱਟ ਗਿਣਤੀ ਹੋ ਗਏ ਹੋਣਗੇ, ਸਿੱਖ ਤਾਂ ਹੋ ਗਏ ਹੋਣਗੇ।
ਹੋ ਗਏ। ਹੂੰ, ਸਹੀ ਹੈ।
ਆਹ ਅੰਕੜੇ ਇੱਕ ਇਸ ਗੱਲ ਦਾ ਫਿਕਰ ਪ੍ਰਗਟਾਉਂਦੇ ਨੇ ਕਿ ਕੱਲ੍ਹ ਨੂੰ ਪੰਜਾਬ ਦੀ ਤਸਵੀਰ, ਪੰਜਾਬ ਦਾ ਡੀਐਨਏ ਇਹ ਰਹੂਗਾ ਜਾਂ ਨਹੀਂ ਰਹੂਗਾ।
ਹੂੰ। ਮੁਹਾਂਦਰਾ। ਹੂੰ।
ਆਪਾਂ ਬਹੁਤ ਦੇਰ ਪਹਿਲਾਂ, ਮੈਨੂੰ ਲੱਗਦਾ ਘੱਟੋ ਘੱਟ ਸਾਲ ਡੇਢ ਸਾਲ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਪੰਜਾਬ 'ਚ ਸਪਾ ਸੈਂਟਰ ਖੁੱਲ ਰਹੇ ਨੇ, ਉਹਨਾਂ 'ਚ ਪੰਜਾਬੀਆਂ ਦਾ ਸਪਾ ਨਹੀਂ ਹੈ।
ਹੂੰ।
ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਹ ਖਦਸ਼ਾ ਪ੍ਰਗਟਾਇਆ ਸੀ, ਜਿਹਨੂੰ ਲੈ ਕੇ ਕਾਫੀ ਚਰਚਾ ਵੀ ਹੋਈ ਸੀ, ਪਰ ਉਹਦੇ ਉੱਤੇ ਕੋਈ ਕੰਮ ਨਹੀਂ ਹੋ ਰਿਹਾ।
ਹੂੰ। ਹੂੰ, ਹੂੰ, ਹੂੰ।
ਸੋ ਇਸ ਲਈ ਪੰਜਾਬ ਦਾ ਡੀਐਨਏ ਵੀ ਬਦਲ ਜਾਣਾ, ਪੰਜਾਬ ਦੀ ਤਸਵੀਰ ਵੀ ਬਦਲ ਜਾਣੀ ਹੈ ਤੇ ਪੰਜਾਬ 'ਚ Punjabi ਵੀ, ਤੇ ਜੇ Punjabi ਘੱਟ ਗਿਣਤੀ ਹੈ ਤਾਂ ਸਿੱਖ ਘੱਟ ਗਿਣਤੀ ਆਪੇ ਹੈ ਜੀ। ਸੋ ਇਸ ਲਈ ਮੁਲਕ 'ਚ ਘੱਟ ਗਿਣਤੀ ਜਿਹੜਾ ਸਿੱਖ ਭਾਈਚਾਰਾ, ਉਹ ਪੰਜਾਬ 'ਚ ਵੀ ਘੱਟ ਗਿਣਤੀ ਹੋਣ ਜਾ ਰਿਹਾ।
ਹੂੰ।
ਫਿਰ ਪੰਜਾਬ ਪੰਜਾਬੀਆਂ ਦਾ ਰਹੂਗਾ ਜਾਂ ਨਹੀਂ, ਸਿੱਖਾਂ ਦਾ ਰਹੂਗਾ ਜਾਂ ਨਹੀਂ, ਇਹ ਸਵਾਲ ਖੜਾ ਹੋ ਜਾਣਾ।
ਹਾਂਜੀ ਬਿਲਕੁਲ, ਇਹ ਬਹੁਤ ਵੱਡਾ ਸਵਾਲ ਹੈ ਸ਼ਰਮਾ ਜੀ, ਕਿਉਂਕਿ ਜਦੋਂ ਕੋਈ ਭਾਈਚਾਰਾ ਉੱਥੇ ਘੱਟ ਗਿਣਤੀ ਦੇ ਵਿੱਚ ਹੁੰਦਾ, ਨਾ ਸਿਰਫ ਉਹ ਭਾਈਚਾਰੇ ਦੀ ਗੱਲ ਆ ਬਲਕਿ ਉਹਨਾਂ ਦੀ ਸੱਭਿਅਤਾ, ਉਹਨਾਂ ਦਾ ਕਾਰ ਵਿਹਾਰ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਰੇ ਦੇ ਵਿੱਚ ਪੈ ਜਾਂਦੀਆਂ ਨੇ। ਜਿਹੜੀਆਂ ਚੀਜ਼ਾਂ ਲਈ ਉਹ ਸੰਘਰਸ਼ ਕਰ ਰਹੇ ਸੀਗੇ, ਮੰਨ ਲਓ ਪਾਣੀਆਂ ਦੇ ਲਈ ਹੈ, ਉਹ ਕਿਸੇ ਨੇ ਨਹੀਂ ਕਰਨਾ, ਉਹ ਉਹਨਾਂ ਦੀ ਕੋਈ ਰਾਜਧਾਨੀ ਹੈ ਜਾਂ ਕੋਈ ਹੋਰ ਹੀਲੇ ਵਸੀਲੇ ਹੈ, ਉਹ ਕਿਉਂਕਿ ਜਿਹੜੇ ਦੂਜੇ ਹੋਣਗੇ ਉਹ ਆਪਣੀਆਂ ਆਪਣੀਆਂ ਪਹਿਲ ਉਹਨਾਂ ਦੀ ਕੋਈ ਹੋਰ ਹੋਊਗੀ, ਇਹਨਾਂ ਲਈ ਤਾਂ ਲੜ ਨਹੀਂ ਸਕਣਗੇ। ਸੋ ਇਸ ਕਰਕੇ ਮੁਹਾਂਦਰਾ ਵੀ ਬਦਲ ਜਾਣਾ।
ਪ੍ਰਵੀਨ ਜੀ, ਪੰਜਾਬ ਦੇ ਵਿੱਚ ਜੇ ਆਪਾਂ ਹਿੰਦੂ ਧਰਮ ਦੇ ਹਵਾਲੇ ਨਾਲ ਵੀ ਦੇਖੀਏ, ਸਾਡੀਆਂ ਰੋਹ ਰੀਤਾਂ, ਰੀਤੀ ਰਿਵਾਜ ਜਮਨਾ ਪਾਰ ਵਾਲਿਆਂ ਨਾਲ ਨਹੀਂ ਮਿਲਦੇ,
ਜੀ ਜੀ। ਨਹੀਂ ਰਲਦੇ, ਬਿਲਕੁਲ ਸਹੀ, ਬਿਲਕੁਲ। ਹੂੰ।
ਪਰ ਪੰਜਾਬ ਦੇ ਵਿੱਚ ਖਾਸ ਕਰ ਸ਼ਹਿਰੀ ਮੰਦਰਾਂ ਦੇ ਵਿੱਚ ਜਿਹੜੇ ਹੁਣ ਪੁਜਾਰੀ ਬਣ ਕੇ ਆ ਰਹੇ ਨੇ, ਉਹ ਜ਼ਿਆਦਾਤਰ ਬਾਹਰਲੇ ਨੇ,
ਹੂੰ। ਬਾਹਰਲੇ ਨੇ, ਸਹੀ ਗੱਲ।
ਤੇ ਉਹ ਫਿਰ ਜਦੋਂ ਘਰਾਂ 'ਚ ਕੋਈ ਖੁਸ਼ੀ ਗਮੀ ਵਾਲੇ ਪ੍ਰੋਗਰਾਮ ਹੁੰਦੇ ਨੇ, ਉਹ ਆਪਣੇ ਢੰਗ ਤਰੀਕੇ ਅਪਣਾਉਣ ਲੱਗ ਪਏ। ਤੇ ਇਹਦਾ ਮਤਲਬ ਹੁਣ ਵਾਲੇ ਤੁਸੀਂ ਅਸੀਂ ਤਾਂ ਟੋਕ ਲਾਂਗੇ ਕਿ ਬਈ ਸਾਡੇ ਇਹ ਰਿਵਾਜ ਨਹੀਂ ਐ ਨਾ ਕਰਨਾ, ਪਰ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਜੋ ਰਟਿਆ ਰਟਾਇਆ ਮਿਲੂਗਾ ਉਹ ਪੜ੍ਹਨਗੇ।
ਹੂੰ। ਸਹੀ ਗੱਲ, ਬਿਲਕੁਲ।
ਸੋ ਇਹਦਾ ਮਤਲਬ ਪੰਜਾਬ ਦੇ ਸਮੁੱਚੀ, ਮੈਂ ਤਾਂ ਹੀ ਗੱਲ ਕੀਤੀ ਹੈ ਕਿ ਇਹ ਸਵਾਲ ਹਿੰਦੂ ਸਿੱਖ ਤੋਂ ਉੱਪਰ ਉੱਠ ਕੇ ਪੰਜਾਬ ਦੀ ਤਸਵੀਰ ਬਦਲਣ ਵਾਲਾ, ਇਹਦੇ ਉੱਤੇ ਗੌਰ ਕਰਨ ਦੀ।
ਹੂੰ। ਜੀ ਬਿਲਕੁਲ, ਦੇਖੋ ਇੱਥੇ ਤਾਂ ਹੁਣ ਸਿਆਸੀ ਪਾਰਟੀਆਂ ਨੂੰ ਇਸੇ ਕਰਕੇ ਕਹਿਣਾ ਪਿਆ ਨਾ, ਖਾਸ ਕਰਕੇ ਅਕਾਲੀ ਦਲ ਨੂੰ, ਅਸੀਂ ਛਠ ਪੂਜਾ ਵਾਸਤੇ ਤੁਹਾਡਾ ਬੰਦੋਬਸਤ ਕਰਕੇ ਦਿਆਂਗੇ। ਉਹ ਇਹੋ ਜਿਹੇ ਤਿਉਹਾਰ ਪਹਿਲਾਂ ਤਾਂ ਹੈ ਨਹੀਂ ਸੀ ਕਿ ਸੁਖਬੀਰ ਸਿੰਘ badal ਨੇ ਕਿਹਾ ਸੀ, ਵਾਅਦਾ ਕੀਤਾ ਸੀ ਉਹਨਾਂ ਨੇ।
ਹਾਂ, ਫਿਰ ਇਹ ਰਾਜਨੀਤਿਕ ਪਾਰਟੀਆਂ ਪੰਜਾਬੀਆਂ ਨੂੰ ਤਾਂ ਗਿਣਨਗੀਆਂ ਨਹੀਂ ਜੀ।
ਹਾਂਜੀ। ਗਿਣਨੀਆਂ ਥੋੜੋ, ਬਿਲਕੁਲ। ਹੂੰ।
ਅਗਲੇ ਕਹਿਣਗੇ ਤੁਹਾਡੀ ਵੋਟ ਦੀ ਲੋੜ ਹੀ ਨਹੀਂ, ਅਸੀਂ ਤਾਂ ਉਹ ਸਸਤੀ ਖਰੀਦ ਹੁੰਦੀ ਉਹ ਖਰੀਦਾਂਗੇ।
ਹੂੰ।